ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਮੇਰੇ ਨਾਲ ਇਸ ਵਕਤ ਮੌਜੂਦ ਨੇ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ parminder singh pinki ਜੀ। ਪਿੰਕੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਪੰਜਾਬ ਤੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਫਤਿਹ ਜੀ। ਜੋ ਬੰਗਾਲ ਦਾ ਮੈਂ ਜ਼ਿਕਰ ਕੀਤਾ ਕਿ ਜਿੱਥੇ ਵੀ ਪਹਿਲਾਂ ਦਸਤਾਰਧਾਰੀ ਦੇਖੇ ਜਾਂਦੇ ਸੀ, ਸਰਦਾਰ ਦੇਖੇ ਜਾਂਦੇ ਸੀ, ਪੰਜਾਬੀ ਦੇਖੇ ਜਾਂਦੇ ਸੀ, ਹੱਥ 'ਚ ਕੜਾ ਦੇਖਿਆ ਜਾਂਦਾ ਸੀ, ਸੋ ਉੱਥੇ ਕਹਿੰਦੇ ਕਿ ਅਦਬ ਦੇ ਨਾਲ ਪੇਸ਼ ਆਉਂਦੇ ਸੀ, ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਅਸੀਂ ਜਾਈਏ, ਖਾਸ ਕਰਕੇ ਪੰਜਾਬੀ ਤੇ ਸਰਦਾਰ। ਪਰ ਜੋ ਵਤੀਰਾ ਇਸ ਵੇਲੇ ਪੱਛਮੀ ਬੰਗਾਲ ਦੇ ਵਿੱਚ ਬਣਿਆ ਕਿ ਇੱਕ ਪਾਸੇ ਉੱਥੇ ਵੀ ਹਿੰਸਕ ਰੂਪ ਦਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਇੱਕ ਸਰਦਾਰ ਜਿਹੜਾ ਆਪਣੀ ਡਿਊਟੀ ਦੇ ਰਿਹਾ ਹੈ, ਉਸ ਨੂੰ ਜੋ ਕਹਿ ਕੇ ਸੰਬੋਧਨ ਕੀਤਾ ਗਿਆ, ਇਸ ਪੂਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਬੜੀ ਮੰਦਭਾਗੀ ਗੱਲ ਹੈ। ਅਗਨੀਮਿੱਤਰਾ ਪੌਲ ਜੀ ਨੇ ਜੋ ਕਿਹਾ, ਮੈਂ ਸਮਝਦਾ ਕਿ ਇਸ ਤੋਂ ਮਾੜੇ ਲਫ਼ਜ਼ ਹੋ ਨਹੀਂ ਸਕਦੇ। ਉਹਨਾਂ ਨੂੰ ਅਨਕੰਡੀਸ਼ਨਲ ਅਪੋਲੋਜਾਈਜ਼ ਮੰਗਣੀ ਚਾਹੀਦੀ ਹੈ। ਮੈਂ ਉਹਨਾਂ ਨੂੰ ਇੱਕ ਨੋਟਿਸ ਵੀ ਭੇਜ ਰਿਹਾ ਕਿ ਸਰਦਾਰ ਉਹ ਨੇ ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਰੱਖਦੇ ਨੇ, ਸਰਦਾਰ ਉਹ ਨੇ ਜਿਹੜੇ ਦੇਸ਼ ਦੇ ਵਾਸਤੇ ਸਰਹੱਦਾਂ ਦੇ ਉੱਪਰ ਜਦੋਂ ਨਵੰਬਰ ਦਸੰਬਰ ਦੇ ਵਿੱਚ ਸਰਦੀ ਪੈਂਦੀ ਹੁੰਦੀ ਹੈ, ਮਾਈਨਸ ਡਿਗਰੀ ਲੇਹ ਲਦਾਖ J&K ਚੱਲਦਾ ਹੈ, ਪੈਰਾਮਿਲਟਰੀ ਫੋਰਸਿਸ ਦੇ, ਆਰਮੀ ਦੇ, ਸਾਡੇ ਪੁਲਿਸ ਦੇ ਆਫਸਰਸ, ਕੋਈ CRPF 'ਚ ਜਾਂਦਾ, ਕੋਈ BSF 'ਚ ਜਾਂਦਾ, ਕੋਈ ITBP ਜਾਂਦਾ, ਉੱਥੇ ਘੁੰਮਦੇ ਨੇ ਤੇ ਤੁਸੀਂ ਦੋ ਦੋ ਰਜਾਈਆਂ ਲੈ ਕੇ ਸੌਂਦੇ ਹੋ। ਉਹਨਾਂ ਨੂੰ ਖਾਲਿਸਤਾਨੀ ਕਹਿਣਾ ਮੈਂ ਸਮਝਦਾ ਕਿ ਬੜੀ ਮੰਦਭਾਗੀ ਗੱਲ ਹੈ। ਇਹਨਾਂ ਨੂੰ ਅਨਕੰਡੀਸ਼ਨਲ ਜਿਹੜੀ ਹੈ ਅਪੋਲੋਜਾਈਜ਼ ਮੰਗਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਨੋਟਿਸ ਵੀ ਭੇਜਣਾ, ਅਗਰ 7 ਦਿਨ 'ਚ ਨਹੀਂ ਮੰਗਣਗੇ ਤੇ ਮੈਂ ਇਹਨਾਂ ਤੇ ਕੇਸ ਦਾਇਰ ਕਰਾਂਗਾ। ਉਹਦੇ ਨਾਲ ਨਾਲ ਸਰਦਾਰ ਜਿਹੜੇ ਨੇ ਹਿੰਦੁਸਤਾਨ ਦੇ, ਉਹ ਭਾਰਤ ਰਤਨ ਨੇ। ਚਾਹੇ ਉਹ 1965 ਦੀ ਲੜਾਈ ਹੋਵੇ, ਚਾਹੇ 1971 ਦੀ ਲੜਾਈ ਹੋਵੇ, ਚਾਹੇ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਗੱਲ ਕਰ ਲਈਏ, ਸਾਡੇ ਭਾਰਤ ਰਤਨ ਨੇ, ਚਾਹੇ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਗੱਲ ਕਰੀਏ, ਚਾਹੇ ਕਰਤਾਰ ਸਿੰਘ ਸਰਾਭਾ ਜੀ ਦੀ ਗੱਲ ਕਰ ਲਈਏ, ਸਾਡੇ ਗੁਰੂ ਮਹਾਰਾਜ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਇਹੀ ਸਿਖਾਇਆ ਕਿ ਸਭ ਦਾ ਸਾਥ ਦੇਣਾ, ਸਭ ਦਾ ਪਿਆਰ, ਸਭ ਨਾਲ ਪਿਆਰ ਕਰਨਾ, ਅਸੀਂ ਇਹੀ ਕਰਕੇ ਅੱਗੇ ਚੱਲ ਰਹੇ ਹਾਂ।
ਪਿਆਰ ਕਰਨਾ।
ਇਸ ਕਰਕੇ ਮੈਂ ਸਮਝਦਾ ਹਾਂ ਕਿ BJP ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਨੱਡਾ ਸਾਹਿਬ, ਉਹਨਾਂ ਨੇ ਹੁਣ ਤੱਕ ਐਕਸ਼ਨ ਕਿਉਂ ਨਹੀਂ ਲਿਆ? ਦੇਸ਼ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਹੈ। ਅਗਰ ਕੋਈ ਇਹੋ ਜਿਹੀ ਲੈਂਗੁਏਜ ਯੂਜ਼ ਕਰਦਾ ਹੈ ਤਾਂ ਬੜੀ ਮੰਦਭਾਗੀ ਹੈ। ਇਸ ਦੇਸ਼ ਦੇ ਵਿੱਚ 140 ਕਰੋੜ ਲੋਕ ਰਹਿੰਦੇ ਨੇ, ਉਹਦੇ 'ਚ ਅਲੱਗ-ਅਲੱਗ ਭਾਸ਼ਾਵਾਂ ਨੇ, ਅਲੱਗ-ਅਲੱਗ ਜਾਤਾਂ ਨੇ, ਪਰ ਅਸੀਂ ਸਾਰਿਆਂ ਨੂੰ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਇਹੋ ਜਿਹੀ ਗੱਲ ਕਰਨਾ ਬੜੀ ਮੰਦਭਾਗੀ ਗੱਲ ਹੈ। ਉਸ ਲੇਡੀਜ਼ ਦੇ ਉੱਪਰ ਹੁਣ ਤੱਕ ਕੇਸ ਰਜਿਸਟਰ ਕਰ ਦੇਣਾ ਚਾਹੀਦਾ ਸੀ ਜਾਂ ਉਹਨੂੰ 6 ਸਾਲ ਦੇ ਵਾਸਤੇ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਸੀ। ਇਹ ਇੱਕ ਹਿੰਦੁਸਤਾਨ ਹੀ ਹੈ ਕਿ ਜਿੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਰਹਿੰਦੇ ਨੇ, ਉਹਨਾਂ ਦੀ ਭਾਸ਼ਾਵਾਂ ਜਿਹੜੀਆਂ ਨੇ ਹਰ 500 ਕਿਲੋਮੀਟਰ ਤੋਂ ਬਦਲ ਜਾਂਦੀਆਂ ਨੇ। ਜਾਤ ਪਾਤ ਦਾ ਜਿਹੜਾ ਹੈਗਾ ਉਹ ਪਿਆਰ ਧਰਮ ਨਾਲ ਕਰਦੇ ਨੇ।
ਧਰਮ,
ਸਾਡਾ ਸਭ ਦਾ ਧਰਮ ਇੱਕ ਹੀ ਹੈ, ਸਾਨੂੰ ਕੋਈ ਜਾਤ ਪਾਤ ਦੀ ਰਾਜਨੀਤੀ ਨਹੀਂ ਸਿਖਾਉਂਦਾ। ਇਸ ਕਰਕੇ ਮੈਂ ਬਾਰ-ਬਾਰ ਇਹ ਕਹਿਣਾ ਚਾਹੁੰਦਾ ਹਾਂ ਕਿ ਬੜੀ ਮੰਦਭਾਗੀ ਉਹਨੇ ਗੱਲ ਕਹੀ ਹੈ, ਇਹ ਕਹਿਣੀ ਨਹੀਂ ਚਾਹੀਦੀ ਸੀ। ਮੈਂ ਉਹਨਾਂ ਨੂੰ 7 ਦਿਨ ਦਾ ਨੋਟਿਸ ਦਿੱਤਾ, ਅਗਰ ਉਹ ਨਹੀਂ ਅਨਕੰਡੀਸ਼ਨਲ ਅਪੋਲੋਜਾਈਜ਼ ਮੰਗਣਗੇ ਤਾਂ ਅਸੀਂ ਸੂਟ ਫਾਰ ਡੈਫਾਮੇਸ਼ਨ ਇੱਥੇ ਦਾਇਰ ਕਰਾਂਗੇ।
ਵੱਡਾ ਐਕਸ਼ਨ ਵੀ ਲਓਗੇ। ਪਿੰਕੀ ਜੀ, ਜੇ ਇੱਕ ਰਵੱਈਆ ਜਿਹੜਾ ਆਪਾਂ ਦੇਖਦੇ ਹਾਂ, ਇਹ ਦੋਹਰੇ ਮਾਪਦੰਡ ਵਾਲਾ ਦਿਖਦਾ ਹੈ ਕਿ ਜਦੋਂ ਰਾਜਨਾਥ ਸਿੰਘ ਜਾਂਦੇ ਨੇ ਲੱਦਾਖ ਵਾਲੀ ਸਾਈਡ ਦੇ ਉੱਤੇ, ਉਦੋਂ ਨਿਸ਼ਾਨ ਸਾਹਿਬ ਝੁਲਾਉਂਦੇ ਨੇ ਤੇ ਕਹਿੰਦੇ ਨੇ ਕਿ ਇਹ ਸਿੱਖਾਂ ਜਿਹੜੇ ਨੇ, ਇਹ ਸਿੱਖ ਰੈਜੀਮੈਂਟ ਹੈ, ਉਹ ਇਸ ਦੀ ਦੇਖ ਰੇਖ ਕਰਦੀ ਹੈ, ਇੱਥੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡੋ। ਤੇ ਜਦੋਂ ਇੱਧਰ ਬੰਗਾਲ ਵਾਲੀ ਸਾਈਡ ਆ ਜਾਂਦੇ ਆ, ਫਿਰ ਅਜਿਹਾ ਵਤੀਰਾ, ਤੇ ਭਾਜਪਾ ਆਗੂ ਇਹ ਸਭ ਨੂੰ ਕਹਿ ਰਹੇ ਨੇ ਕਿ ਇਹ ਤਾਂ ਮਮਤਾ ਬੈਨਰਜੀ ਦਾ ਟੱਟੂ ਹੈ, ਉਹਦੀ ਪੋਲਿਟਿਕਸ ਚਮਕਾਉਣ ਦੇ ਲਈ ਇਸ ਦੇ ਵੱਲੋਂ ਇਹ ਸਭ ਨੂੰ ਭਖਾਇਆ ਗਿਆ।
ਦੇਖੋ, ਗੱਲ ਇਹ ਹੈ ਕਿ ਮੈਂ ਇਹਨਾਂ ਵਾਦਾਂ ਵਿਵਾਦਾਂ ਦੇ ਵਿੱਚ ਨਹੀਂ ਜਾਵਾਂਗਾ। ਮੈਂ ਫਿਰ ਇਹ ਕਹਾਂਗਾ, ਦੇਸ਼ ਇੱਕ ਹੈ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਅਸੀਂ ਸਭ ਭਰਾ ਹਾਂ। ਇਸ ਕਰਕੇ ਜਿਹੜੇ ਇਹ ਸ਼ਬਦ ਇਹਨਾਂ ਨੇ ਵਰਤੇ ਆ, ਬੜੇ ਮਾੜੇ ਸ਼ਬਦ ਵਰਤੇ ਨੇ। ਮੈਂ ਫਿਰ ਕਹਾਂਗਾ, ਉਹ ਖਾਲਿਸਤਾਨੀ ਨਹੀਂ ਹੈ। ਹੁਣ ਸ਼ਹੀਦ ਆਜ਼ਮ ਭਗਤ ਸਿੰਘ, ਉਹ ਸਾਡੇ ਭਾਰਤ ਰਤਨ ਸੀ। ਸ਼ਹੀਦ ਆਜ਼ਮ ਊਧਮ ਸਿੰਘ ਸਾਡੇ ਭਾਰਤ ਰਤਨ ਸੀ। ਕਰਤਾਰ ਸਿੰਘ ਸਰਾਭਾ, ਇਹ ਜਿਹੜੇ ਸਾਡੇ ਸੈਨਿਕ ਡਿਊਟੀਆਂ ਕਰਦੇ ਨੇ, ਚਾਹੇ ਉਹ ਪੈਰਾਮਿਲਟਰੀ ਫੋਰਸ ਦੇ ਹੋਣ, ਆਰਮੀ ਦੇ ਹੋਣ, ਕਿਸੇ ਦੇ ਵੀ ਹੋਣ, ਉਹ ਸਾਡੇ ਵਾਸਤੇ ਉਹਨਾਂ ਦਾ ਮਾਨ ਸਨਮਾਨ ਬੜਾ, ਸਾਡੇ ਭਾਰਤ ਰਤਨ ਹੀ ਹੈ ਕਿ ਉਹਨਾਂ ਦੇ ਕਰਕੇ ਅਸੀਂ ਜੀਵਤ ਹਾਂ। ਇਸ ਕਰਕੇ ਆਪਾਂ ਨੂੰ ਛੋਟੀਆਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਮੈਂ ਅਪੀਲ ਕੀਤੀ ਹੈ, ਮੈਂ ਸਮਝਦਾ ਕਿ ਉਹਦੇ ਉੱਪਰ ਐਕਸ਼ਨ ਜ਼ਰੂਰ ਹੋਏਗਾ ਔਰ ਹੋਣਾ ਚਾਹੀਦਾ।
ਜੀ, ਪੰਜਾਬ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਕਿਸਾਨੀ ਜਿਹੜੀ ਹੈਗੀ, ਕਿਸਾਨ ਹਿੰਦੁਸਤਾਨ ਦਾ ਅੰਨਦਾਤਾ ਹੈ। ਜੈ ਜਵਾਨ ਜੈ ਕਿਸਾਨ। ਸਾਡਾ ਉੱਥੇ ਇੱਕ ਬੱਚਾ ਜਿਹੜਾ ਸੀਗਾ ਕੱਲ ਮਾਰਿਆ ਗਿਆ, ਸ਼ੁਭਕਰਨ।
ਜੀ, ਸ਼ੁਭਕਰਨ।
ਉਹਦੇ ਵਾਸਤੇ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਮਸਲਾ ਹੱਲ ਕਰਨਾ ਚਾਹੀਦਾ। ਕਿਸੇ ਮਾਂ ਦਾ ਪੁੱਤ 21 ਸਾਲ ਦਾ ਚਲਾ ਜਾਵੇ, ਉਸ ਮਾਂ ਤੇ ਕੀ ਬੀਤਦੀ, ਉਸ ਪਿਤਾ ਜੀ ਤੇ ਕੀ ਬੀਤਦੀ, ਉਸ ਭੈਣਾਂ ਤੇ ਕੀ ਬੀਤਦੀ ਹੈ। ਉਹਦੇ ਵਾਸਤੇ ਪੰਜਾਬ ਗਵਰਨਮੈਂਟ ਨੂੰ, ਅਸੀਂ ਉਸ ਬੱਚੇ ਨੂੰ ਵਾਪਸ ਨਹੀਂ ਲਿਆ ਸਕਦੇ। ਮੈਂ ਤਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਾਂਗਾ ਕਿ ਉਹਨਾਂ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ਿਓ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਉਸ ਬੱਚੇ ਦੇ, ਉਸ ਪਰਿਵਾਰ ਦੀ ਸਾਨੂੰ ਸਹਾਇਤਾ ਕਰਨੀ ਚਾਹੀਦੀ ਹੈ। ਜਿੱਥੇ ਇਹ ਜੈ ਜਵਾਨ ਜੈ ਕਿਸਾਨ ਵਾਲੀ ਅਸੀਂ ਗੱਲ ਕਰਦੇ ਹਾਂ, ਉਹਨੂੰ ਵੀ 1 ਕਰੋੜ ਰੁਪਇਆ ਮੁਆਵਜ਼ਾ ਦੇਣਾ ਚਾਹੀਦਾ ਹੈ। 1 ਕਰੋੜ ਰੁਪਇਆ ਕੁਝ ਵੀ ਨਹੀਂ ਹੈ ਪੰਜਾਬ ਗਵਰਨਮੈਂਟ ਨੂੰ। ਉਹਦੇ ਨਾਲ ਨਾਲ ਗੱਲ ਇਹ ਹੈ ਕਿ ਸਾਨੂੰ ਸੈਂਟਰ ਗਵਰਨਮੈਂਟ ਨੂੰ ਚਾਹੀਦਾ ਕਿ ਬੈਠ ਕੇ ਐਮੀਕੇਬਲੀ ਇਹਦਾ ਸੋਲਵ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜੇ ਹੈਗੇ ਆ ਸਾਡੇ ਸਰੀਰ ਦਾ ਸਿੰਘ ਜਿਹੜੇ ਨੇ, ਇਹ ਕਿਸਾਨ ਜਿਹੜੇ ਨੇ, ਉਹ ਸਾਡੀ ਇੱਕ ਰੀੜ੍ਹ ਦੀ ਹੱਡੀ ਨੇ। ਇਸ ਕਰਕੇ ਰੀੜ੍ਹ ਦੀ ਹੱਡੀ ਜਿਹੜੀ ਹੈ ਵੱਖ ਨਹੀਂ ਕੀਤੀ ਜਾ ਸਕਦੀ। ਬੈਠ ਕੇ ਸਾਨੂੰ ਇਹਦਾ ਮਸਲਾ ਹੱਲ ਕਰਨਾ ਚਾਹੀਦਾ, ਜਲਦੀ ਤੋਂ ਜਲਦੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ, ਉਹਦੇ ਨਾਲ ਫਾਇਦਾ ਹੋਏਗਾ, ਕਿਉਂਕਿ ਜਿਹੜਾ ਦੇਸ਼ ਹੈ ਅੱਗੇ ਤਰੱਕੀ ਕਰ ਰਿਹਾ। ਸਾਨੂੰ 1947 ਦੇ ਵਿੱਚ ਅਸੀਂ ਇੱਕ ਸੂਈ ਨਹੀਂ ਬਣਾਉਂਦੇ ਸੀ, ਜਹਾਜ਼ ਵੀ ਬਣਾਉਂਦੇ ਹਾਂ। ਜਦ ਸਾਡੇ ਪ੍ਰਾਈਮ ਮਿਨਿਸਟਰ ਆਏ ਗਏ, ਆਪਦੇ ਟੈਨਿਓਰਸ ਕਰਦੇ, ਦੇਸ਼ ਨੇ ਬਹੁਤ ਤਰੱਕੀ ਕੀਤੀ ਹੈ। ਉਦੋਂ ਤੋਂ ਯਾਦ ਕਰੋ, ਪੰਡਿਤ ਜਵਾਹਰ ਲਾਲ ਨਹਿਰੂ ਜੀ ਤੋਂ ਲੈ ਕੇ ਅੱਜ ਤੱਕ ਦੇਸ਼ ਤਰੱਕੀ ਕਰ ਰਿਹਾ ਸੀ। ਛੋਟੀਆਂ ਗੱਲਾਂ ਛੱਡ ਕੇ ਅਸੀਂ ਵੱਡੀਆਂ ਗੱਲਾਂ 'ਚ ਆਈਏ। ਤੁਸੀਂ ਦੇਖੋ, ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਸੀ, ਉਦੋਂ ਅਮਰੀਕਾ ਦਾ ਡਾਲਰ ਵੀ ਜਿਹੜਾ ਸੀ 1 ਰੁਪਿਆ ਸੀ, ਸਾਡਾ ਵੀ ਸੀ।
ਸਾਡਾ ਵੀ ਸੀ।
ਠੀਕ ਹੈ, ਅੱਜ ਪਾਕਿਸਤਾਨ ਦਾ ਹਾਲ ਕੀ ਹੈ? ਪੰਜਾਬੀ ਆਦਮੀ ਹਮੇਸ਼ਾ ਤਰੱਕੀ ਵੱਲ ਨੂੰ ਜਾਂਦਾ ਹੈ, ਖੁਸ਼ੀਆਂ ਵੱਲ ਨੂੰ ਜਾਂਦਾ ਹੈ, ਉਹ ਕਦੇ ਲੜਾਈ ਝਗੜੇ ਵੱਲ ਨਹੀਂ ਜਾਂਦਾ। ਲੜਾਈ ਝਗੜਾ ਤਾਂ ਉਹਦੇ ਗਲ 'ਚ ਪਾ ਦਿੰਦੇ ਨੇ।
ਫਿਰ ਉਹਨੂੰ ਨਿਬੇੜਨਾ ਪੈਂਦਾ, ਫਿਰ ਉਹ ਆਪਦੀ ਪੂਰੀ ਤਾਕਤ ਲਾ ਕੇ ਨਿਬੇੜਦਾ। ਇਸ ਕਰਕੇ ਸਾਨੂੰ ਲੜਾਈਆਂ ਝਗੜਿਆਂ ਤੋਂ ਦੂਰ ਜਾ ਕੇ ਸਾਨੂੰ ਮਸਲੇ ਹੱਲ ਕਰਨੇ ਚਾਹੀਦੇ, ਬੈਠ ਕੇ ਹੱਲ ਕਰਨੇ ਚਾਹੀਦੇ। ਕਿਸਾਨ ਵੀ ਸਾਡੇ ਨੇ।
ਜੀ, ਤੁਸੀਂ firozpur ਤੋਂ ਵਿਧਾਇਕ ਰਹੇ ਹੋ, ਸੋ ਇੱਕ ਇਨਸੀਡੈਂਟ ਯਾਦ ਆਉਂਦਾ ਕਿ ਜਦੋਂ firozpur ਦੇ ਵਿੱਚ ਪ੍ਰਧਾਨ ਮੰਤਰੀ ਆਏ ਸੀਗੇ ਤੇ ਉਸ ਸਮੇਂ ਇੱਕ ਕਿਸਾਨਾਂ ਦੇ ਵੱਲੋਂ ਜਿਹੜਾ ਰਸਤਾ ਰੋਕਿਆ ਗਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਮੁੱਖ ਮੰਤਰੀ ਨੂੰ ਧੰਨਵਾਦ ਕਰ ਦਿਓ ਕਿ ਮੈਂ ਇੱਥੋਂ ਜਿੰਦਾ ਜਾ ਰਿਹਾ। ਤੇ ਉਸ ਤੋਂ ਬਾਅਦ ਜੋ ਉਸ ਵੇਲੇ ਕਾਂਗਰਸ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਰੁੱਖ ਰਿਹਾ, ਕਹਿੰਦੇ ਮੈਂ ਆਪਣੇ ਕਿਸਾਨਾਂ ਦੇ ਉੱਤੇ ਆਂਚ ਨਹੀਂ ਆਣ ਦਊਂਗਾ, ਪ੍ਰਧਾਨ ਮੰਤਰੀ ਜਾਂਦੇ ਤਾਂ ਜਾਣ। ਕਿ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਕਿ ਅਸੀਂ ਪੁਲ ਦਾ ਕੰਮ ਕਰ ਰਹੇ ਹਾਂ, ਦੂਸਰੇ ਪਾਸੇ ਪੰਜਾਬ ਦੀ ਹਦੂਦ ਦੇ ਵਿੱਚ ਗੋਲੇ ਦਾਗੇ ਜਾ ਰਹੇ ਨੇ, ਆਂਸੂ ਗੈਸ ਦੇ ਗੋਲੇ ਦਾਗੇ ਗਏ, ਗੋਲੀਆਂ ਤੱਕ ਚਲਾਉਣ ਦੀਆਂ ਗੱਲਾਂ ਨਿਕਲ ਕੇ ਆ ਰਹੀਆਂ ਨੇ। ਜਿਸ ਬਾਰਡਰ ਦੇ ਉੱਤੇ ਖੜ੍ਹ ਕੇ ਗੋਲੀਬਾਰੀ ਹੋ ਰਹੀ ਹੈ, ਉਹ ਬਾਰਡਰ ਵੀ ਪੰਜਾਬ ਦੀ ਹਦੂਦ ਦੇ ਵਿੱਚ ਹੈ, ਪੁੱਲ ਦੇ ਉੱਤੇ, ਉਸ ਦੇ ਉੱਤੇ ਕੋਈ ਵੀ ਐਕਸ਼ਨ ਜਿਹੜਾ ਨਾ ਤਾਂ ਪੰਜਾਬ ਦੇ ਡੀਜੀਪੀ ਲੈ ਰਹੇ ਨੇ ਤੇ ਨਾ ਪੰਜਾਬ ਦੀ ਸਰਕਾਰ ਲੈ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਤੁਸੀਂ ਇਹ ਗੱਲ ਜਿਹੜੀ ਕਹਿ ਰਹੇ ਹੋ, ਇਹ ਸਵਾਲ ਜਿਹੜਾ ਹੈਗਾ ਬੜਾ ਵਾਜਬ ਸਵਾਲ ਹੈਗਾ। ਇਹ ਪੰਜਾਬ ਗਵਰਨਮੈਂਟ ਨੂੰ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲੈਣਾ ਚਾਹੀਦਾ ਕਿ ਉੱਥੇ ਕੀ ਹੋ ਰਿਹਾ। ਉਹਨਾਂ ਦੇ ਦਾਇਤਵ 'ਚ ਹੈਗਾ, ਇੰਟਰਨੈਟ ਬੰਦ ਪਏ ਨੇ, ਉਸ ਬਾਰੇ ਮੈਂ ਹੁਣ ਕੀ ਕਹਿ ਸਕਦਾ। ਇਸ ਕਰਕੇ ਇਹ ਬੜੀ ਸੀਰੀਅਸ ਸਿਚੁਏਸ਼ਨ ਹੈ। ਇਸ ਸਿਚੁਏਸ਼ਨ ਨੂੰ ਸਾਨੂੰ ਪਿਆਰ ਤੇ ਸਤਿਕਾਰ ਨਾਲ ਲੈਣਾ ਚਾਹੀਦਾ। ਸਿੰਘਾਂ ਨੂੰ ਹਮੇਸ਼ਾ ਹੀ ਪਿਆਰ ਤੇ ਸਤਿਕਾਰ ਨਾਲ ਉਹਨਾਂ ਦੇ ਦਿਲ ਜਿੱਤੇ ਜਾ ਸਕਦੇ, ਨਾ ਕਿ ਲੜਾਈ ਝਗੜੇ ਦੇ ਨਾਲ। ਤੁਸੀਂ ਗੱਲ ਕੀਤੀ ਕਿ ਪ੍ਰਧਾਨ ਮੰਤਰੀ ਜੀ ਜਿਹੜੇ ਸੀਗੇ firozpur ਗਏ ਸੀਗੇ। ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ, ਕਿਸੇ ਪਾਰਟੀ ਦਾ ਨਹੀਂ ਹੁੰਦਾ। It's a institution. ਠੀਕ ਹੈ ਨਾ ਜੀ। ਸਾਡੇ ਪੀਜੀਆਈ ਦਾ ਉਹ ਨੀਂਹ ਪੱਥਰ ਰੱਖਣ ਗਏ ਸੀ, ਉੱਥੇ ਨਹੀਂ ਪਹੁੰਚ ਪਾਏ। ਇਸ ਕਰਕੇ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਹੈ। ਜੇ ਦੇਸ਼ ਨੂੰ ਤਰੱਕੀ ਕਰਵਾਉਣੀ ਹੈ, ਦੇਸ਼ ਨੇ ਅੱਗੇ ਜਾਣਾ ਹੈ, ਤਾਂ ਸਾਨੂੰ ਦੇਸ਼ ਦੇ ਵਾਸਤੇ ਨਾਲ ਚੱਲਣਾ ਹੀ ਪਏਗਾ।
ਜੀ, ਪੀਜੀਆਈ ਨੂੰ ਲੈ ਕੇ ਵੀ ਕਹਿੰਦੇ ਕਾਫੀ ਅੜਿੱਕਾ ਹੋਇਆ ਕਿ ਤੁਸੀਂ ਆਪਦੀ ਆਵਾਮ ਦੇ ਨਾਲ, ਆਪਦੇ ਹਲਕੇ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਪੀਜੀਆਈ ਲੈ ਕੇ ਆਉਂਗਾ। ਸੋ ਪੀਜੀਆਈ ਬਣਾਉਣ ਦੇ ਲਈ ਵੀ ਕਾਫੀ ਮੁਸ਼ਕਲਾਂ ਦਾ ਤੁਹਾਨੂੰ ਕਹਿੰਦੇ ਸਾਹਮਣਾ ਕਰਨਾ ਪਿਆ, ਇੱਕ ਵਾਰੀ ਉਹ ਵੀ ਸਾਂਝੀ ਕਰ ਦਿਓ।
ਦੇਖੋ, ਗੱਲ ਇਹ ਹੈ ਕਿ ਬੱਚਾ ਪੈਦਾ ਹੁੰਦਾ ਹੈ ਤਾਂ ਮੁਸ਼ਕਲਾਂ ਤਾਂ ਹੁੰਦੀਆਂ, ਵੱਡਾ ਹੋਣ ਕਰ ਜਦੋਂ ਤੱਕ ਨਹੀਂ ਹੁੰਦਾ। ਅਸੀਂ ਲੈ ਕੇ ਆਏ ਸੀ, ਇਹ ਸਰਦਾਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਸਾਨੂੰ ਦਿੱਤਾ ਸੀ 2012 ਦੇ ਵਿੱਚ।
12।
ਉਹਦੇ ਚ ਇਸ ਕਰਕੇ ਦਿੱਤਾ ਸੀਗਾ ਕਿ ਪਾਕਿਸਤਾਨ ਦੇ ਬਾਰਡਰ ਦੇ ਉੱਪਰ ਲੱਗਦਾ, ਉੱਥੇ ਜਿਹੜੀਆਂ ਮੈਡੀਕਲ ਫੈਸਿਲਿਟੀਆਂ ਬੜੀਆਂ ਮਾੜੀਆਂ। ਉਹਦੇ ਨਾਲ ਨਾਲ ਹੀ ਮੈਂ ਸਾਹਿਬ ਮਨਮੋਹਨ ਸਿੰਘ ਜੀ ਨੂੰ ਬੇਨਤੀ ਕੀਤੀ ਸੀ ਕਿ ਪਾਕਿਸਤਾਨ ਦੇ ਵਿੱਚ ਜਿਹੜੀਆਂ ਮੈਡੀਕਲ ਫੈਸਿਲਿਟੀਆਂ ਆ ਬਿਲਕੁਲ ਹੀ ਹੈ ਨਹੀਂ ਗੀਆਂ। ਭਾਈ ਕਨ੍ਹਈਆ ਜੀ ਆਪਦੇ ਵਿਰੋਧੀਆਂ ਨੂੰ ਪਾਣੀ ਪਿਆਉਂਦੇ ਸੀ।
ਪਾਣੀ ਪਿਆਉਂਦੇ ਸੀ।
ਅਸੀਂ ਸਮਝਦੇ ਸੀ ਕਿ ਪਾਕਿਸਤਾਨ ਤੋਂ ਲੋਕ ਅੰਮ੍ਰਿਤਸਰ ਆਉਣਗੇ, ਅੰਮ੍ਰਿਤਸਰ ਤੋਂ firozpur ਆ ਕੇ ਆਪਦਾ ਇਲਾਜ ਕਰਾ ਕੇ ਜਾਣ ਜਾਂ ਦਿੱਲੀ ਤੋਂ ਆ ਕੇ ਇਲਾਜ ਕਰਾ ਕੇ ਜਾਣ। ਸਾਡੀ ਸੋਚ ਇਹ ਹੈਗੀ ਹੈ। ਇਸ ਕਰਕੇ ਜੇ ਕਿਸੇ ਨੇ ਰੋਕਿਆ ਤਾਂ ਉਹ ਜਾਣਦੇ ਨੇ। ਉਹਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਮੈਂ 1 ਜਨਵਰੀ 2021 ਨੂੰ ਉਹਦਾ ਨੀਂਹ ਪੱਥਰ ਰੱਖਤਾ ਸੀ। ਹੁਣ ਉਹਦਾ ਕੰਮ ਜਿਹੜਾ ਹੈਗਾ ਬੜਾ ਵੱਡੇ ਪੱਧਰ ਤੇ ਚੱਲ ਰਿਹਾ। ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਦਿਹਾੜਾ ਸੀ, ਉਸ ਦਿਨ ਅਸੀਂ ਉਹਦਾ ਕੰਮ ਸ਼ੁਰੂ ਕਰਾਇਆ, ਉਹਦੀ ਓਪੀਡੀ ਦਾ ਕੰਮ ਸ਼ੁਰੂ ਹੋ ਗਿਆ। ਇਸ ਕਰਕੇ ਚੰਗੇ ਕੰਮ ਕਰਨ ਵਾਸਤੇ ਬੰਦੇ ਨੂੰ ਹਮੇਸ਼ਾ ਹੀ ਅੱਗੇ ਆਉਣਾ ਚਾਹੀਦਾ। ਗੁਰਦੁਆਰਾ, ਮੰਦਿਰ ਤੇ ਹਸਪਤਾਲ ਇਹ ਕਿਸੇ ਦੀ ਜਾਇਦਾਦ ਨਹੀਂ ਹੁੰਦੇ, ਇਹ ਦੇਸ਼ ਦੀ ਪ੍ਰਾਪਰਟੀ ਹੁੰਦੇ ਆ। ਇਸ ਕਰਕੇ ਸਾਨੂੰ ਜਿਹੜਾ ਹੈਗਾ ਦੇਸ਼ ਦੇ ਵਾਸਤੇ ਸੇਵਾ ਕਰਨੀ ਚਾਹੀਦੀ ਹੈ। ਇੱਕ ਸਾਲ ਇੱਥੇ ਹੁੰਦਾ ਹੈ, 70 75 ਇੱਥੇ ਖਤਮ ਹੋ ਜਾਂਦੇ ਨੇ। ਅੱਜ ਅਸੀਂ ਇਸ ਬਿਲਡਿੰਗ 'ਚ ਬੈਠੇ ਹਾਂ, 50 ਸਾਲ ਬਾਅਦ ਪਤਾ ਕੌਣ ਬੈਠੇਗਾ? ਇਸ ਕਰਕੇ ਸਾਨੂੰ ਦੇਸ਼ ਦੇ ਪ੍ਰਤੀ ਵਫਾਦਾਰ ਹੋਣਾ ਚਾਹੀਦਾ, ਦੇਸ਼ ਦੀ ਗੱਲ ਕਰਨੀ ਚਾਹੀਦੀ। ਸਾਡਾ ਤਿਰੰਗਾ ਜਿਹੜਾ ਹੈਗਾ ਉਹ ਹਮੇਸ਼ਾ ਹੀ ਦੁਨੀਆ ਦੇ ਵਿੱਚ, ਨਾ ਕਿ ਹਿੰਦੁਸਤਾਨ ਦੇ ਵਿੱਚ, ਦੁਨੀਆ ਦੇ ਵਿੱਚ ਉੱਚਾ ਲਹਿਰਾਉਣਾ ਚਾਹੀਦਾ। ਸਾਡਾ ਇਹ ਏਮ ਹੋਣਾ ਚਾਹੀਦਾ।
ਜੀ, ਸੋ ਹੁਣ ਤੁਹਾਡੇ ਹਲਕੇ ਦੀ ਗੱਲ ਚੱਲੀ ਹੈ ਪਿੰਕੀ ਜੀ, ਤਾਂ ਇਹ ਹਲਕੇ ਦਾ ਇੱਕ ਸਵਾਲ ਲੈ ਲੈਂਦੇ ਹਾਂ ਕਿ ਇਸ ਵੇਲੇ ਉੱਥੇ ਕਹਿ ਰਹੇ ਨੇ, ਇੱਕ ਰਿਪੋਰਟ ਵੀ ਜਾਰੀ ਹੋਈ ਸੀ ਬੀਤੇ ਦਿਨੀ ਅਖਬਾਰ ਦੇ ਵਿੱਚ ਕਿ ਤਿੰਨ ਆਗੂ ਜਿਹੜਾ ਉੱਥੋਂ ਚੋਣ ਲੜ ਸਕਦੇ ਨੇ, ਨਾਮ ਦਾ ਜ਼ਿਕਰ ਹੋਇਆ ਸੀ, ਇੱਕ ਤੁਹਾਡਾ ਨਾਮ ਵੀ ਉਸ ਦੇ ਵਿੱਚ ਚਰਚਾਵਾਂ 'ਚ ਸੀ ਤੇ ਰਵਿੰਦਰ ਸਿੰਘ ਆਂਵਲੇ ਦਾ ਸੀ। ਰਵਿੰਦਰ ਸਿੰਘ ਆਂਵਲਾ ਦਾਅਵੇਦਾਰੀ ਠੋਕ ਰਹੇ ਨੇ ਕਿ ਉੱਥੋਂ ਚੋਣ ਲੜਨਗੇ, ਪਰ ਰਿਪੋਰਟਸ ਇਹ ਕਹਿ ਰਹੀਆਂ ਨੇ ਕਿ ਪਰਮਿੰਦਰ ਪਿੰਕੀ ਦੀ ਲੋਕਪ੍ਰਿਅਤਾ ਜ਼ਿਆਦਾ, ਜੇਕਰ ਕਾਂਗਰਸ ਇਹਨਾਂ ਨੂੰ ਟਿਕਟ ਦੇ ਦੇਵੇ ਤਾਂ ਇਹ ਲੋਕ ਸਭਾ ਸੀਟ ਜਿਹੜੀ ਹੈ firozpur ਦੀ, ਉਹ ਜਿੱਤ ਕੇ ਦੇ ਸਕਦੇ ਨੇ।
ਦੇਖੋ, ਜਿਹੜਾ ਗੱਲ ਇਹ ਹੈ ਕਿ ਇਲੈਕਸ਼ਨ ਲੜਨਾ, ਜਿਹੜੀ ਸਾਡੀ ਟਿਕਟ ਹੈ ਉਹ ਆਲ ਇੰਡੀਆ ਕਾਂਗਰਸ ਕਮੇਟੀ ਦਿੰਦੀ ਹੈ ਕਿਹਨੂੰ ਦੇਣੀ ਹੈ। ਜਿਹੜੀ ਲੋਕਪ੍ਰਿਅਤਾ ਦੀ ਗੱਲ ਹੈਗੀ ਹੈ, ਉਹ ਉੱਥੋਂ ਦੇ ਲੋਕਾਂ ਨੇ ਸੋਚਣਾ।
ਜੀ।
ਜੇ ਹੁਣ ਕਿਸੇ ਨੂੰ ਚੀਫ ਮਿਨਿਸਟਰ ਬਣਾਉਣਾ ਤਾਂ ਪੰਜਾਬ ਦੇ ਲੋਕਾਂ ਨੇ ਬਣਾਉਣਾ, ਜੇ ਐਮਪੀ ਬਣਾਉਣਾ ਤਾਂ ਉਸ ਹਲਕੇ ਦੇ ਲੋਕਾਂ ਨੇ ਬਣਾਉਣਾ।
ਜੀ।
ਉਹਨਾਂ ਦੀ ਮਿਹਰਬਾਨੀ ਕਿ ਉਹ ਇਹੋ ਜਿਹਾ ਸੋਚਦੇ ਨੇ। ਮੈਂ ਉਹਨਾਂ ਦਾ ਸਤਿਕਾਰ ਕਰਦਾ, ਇਸ ਕਰਕੇ ਉਹਨਾਂ ਨੂੰ ਸਲਾਮ ਕਰਦਾ ਕਿ ਉਹਨਾਂ ਦੇ ਮਨ ਦੇ ਵਿੱਚ ਮੇਰੇ ਵਾਸਤੇ ਵਲਵਲੇ ਹੈਗੇ ਨੇ।
ਜੀ।
ਇਸ ਕਰਕੇ ਜੋ ਵੀ ਉਹ ਕਹਿ ਰਹੇ ਨੇ, ਉਹਦੇ ਉੱਪਰ ਸਾਡੀ ਹਾਈ ਕਮਾਂਡ ਆਕਲਨ ਕਰੇਗੀ, ਉਹਦੇ ਹਿਸਾਬ ਨਾਲ ਹੀ ਟਿਕਟ ਦਾਂਗੇ।
ਜੀ।
ਜਿਹੜਾ ਵੀ ਜੇਤੂ ਕੈਂਡੀਡੇਟ ਹੋਇਆ, ਮੈਂ ਹੋਇਆ ਤਾਂ ਮੈਨੂੰ ਮਿਲੇਗੀ, ਜੇ ਕੋਈ ਹੋਰ ਹੋਇਆ ਤਾਂ ਉਹਨੂੰ ਮਿਲੇਗੀ।
ਜੀ।
ਇਸ ਕਰਕੇ ਪਾਰਟੀ ਜਿਹਨੂੰ ਵੀ ਦੇਗੀ, ਅਸੀਂ ਉਹਦਾ ਸਤਿਕਾਰ ਕਰਾਂਗੇ।
ਜੀ। ਹੁਣ ਹੜ੍ਹ ਦੇ ਸਮੇਂ ਦੀਆਂ ਤਸਵੀਰਾਂ ਦੇਖ ਲਈਏ ਜਾਂ ਫਿਰ ਹੁਣ 2-4 ਦਿਨ ਪਹਿਲਾਂ ਦੀਆਂ ਵੀ ਤਸਵੀਰਾਂ ਵਾਇਰਲ ਹੋ ਰਹੀਆਂ ਸੀ ਕਿ ਤੁਸੀਂ ਆਪਣੇ ਹਲਕੇ ਦੇ ਵਿੱਚ ਗਏ, ਲੋਕਾਂ ਦੀਆਂ ਦਿੱਕਤ ਪਰੇਸ਼ਾਨੀਆਂ ਸੁਣੀਆਂ, ਉਹਨਾਂ ਦੇ ਮਸਲੇ ਹੱਲ ਕਰਵਾਏ, ਤੇ ਅੱਜ ਇੱਕ ਹੋਰ ਤੁਹਾਡੇ ਹਲਕੇ ਦੀ ਇਹ ਤਸਵੀਰ ਵਾਇਰਲ ਹੋ ਰਹੀ ਹੈ, ਇੱਕ ਵੀਡੀਓ ਹੈ ਉਹ ਮੌਜੂਦਾ ਵਿਧਾਇਕ ਦੀ ਕਿ ਉਹ ਜਾ ਰਹੇ ਨੇ, ਲੋਕ ਖੜੇ ਹੋ ਕੇ ਸਵਾਲ ਪੁੱਛ ਰਹੇ ਨੇ ਤਾਂ ਉਹਨਾਂ ਨੂੰ ਬਦਤਮੀਜ਼ ਤੇ ਹੋਰ ਕਈ ਲਫ਼ਜ਼ਾਂ ਦਾ ਇਸਤੇਮਾਲ ਕਰ ਰਹੇ ਨੇ।
ਦੇਖੋ, ਜਦੋਂ ਬੰਦਾ ਵਿਧਾਇਕ ਬਣ ਜਾਂਦਾ ਜਾਂ ਐਮਪੀ ਬਣ ਜਾਂਦਾ, ਉਹਨਾਂ ਨੂੰ ਦੋ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ।
ਜੀ।
ਉਹਨੂੰ ਗੁੱਸਾ ਜਿਹੜਾ ਬਾਹਰ ਛੱਡ ਕੇ ਜਾਣਾ ਚਾਹੀਦਾ, ਗੁੱਸਾ ਨਹੀਂ ਕਰਨਾ ਚਾਹੀਦਾ। ਉਹ ਇਲਾਕੇ ਦੇ ਲੋਕ ਨੇ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਜੀ।
ਅਗਰ ਉਹ ਤੁਹਾਡੇ ਤੋਂ ਕੋਈ ਸਵਾਲ ਪੁੱਛਦੇ ਆ, ਤੁਹਾਡੇ ਨਾਲ ਗੱਲ ਕਰਦੇ ਤਾਂ ਉਹਨਾਂ ਦੀ ਗੱਲ ਦਾ ਜਵਾਬ ਦੇਣਾ ਚਾਹੀਦਾ।
ਜੀ।
ਵਿਧਾਇਕ ਦਾ ਕੰਮ ਇਹ ਹੁੰਦਾ, ਐਮਪੀ ਦਾ ਕੰਮ ਇਹ ਹੁੰਦਾ।
ਜੀ।
ਗੁੱਸਾ ਕਰਨ ਦੇ ਨਾਲ ਆਦਮੀ ਦਾ ਨੁਕਸਾਨ ਹੁੰਦਾ, ਇਕੱਲਾ ਉਹਦਾ ਨੁਕਸਾਨ ਨਹੀਂ ਹੁੰਦਾ, ਹਲਕੇ ਦਾ ਵੀ ਨੁਕਸਾਨ ਹੋ ਜਾਂਦਾ, ਪਾਰਟੀ ਦਾ ਨੁਕਸਾਨ ਹੋ ਜਾਂਦਾ।
ਜੀ।
ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਸਾਨੂੰ ਉੱਪਰ ਉੱਠਣਾ ਚਾਹੀਦਾ। ਲੋਕ ਹਮੇਸ਼ਾ ਹੀ ਤੁਹਾਡੇ ਤੋਂ ਸਵਾਲ ਪੁੱਛਣਗੇ, ਉਹਨਾਂ ਨੇ ਵੋਟ ਪਾਈ ਹੈ, ਵੋਟ ਜਿਹੜੀ ਹੈਗੀ ਹੈ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਜ਼ਿੰਦਗੀ ਦੇ ਵਿੱਚ।
ਜੀ।
ਜਦੋਂ ਤੁਸੀਂ ਵੋਟ ਦੇ ਨਾਲ ਜਿਤਾਉਂਦੇ ਆ, ਉਹਦਾ ਮਤਲਬ ਹੈ ਇੱਕ।
ਜੀ। ਜੀ।
ਇਸ ਕਰਕੇ ਜੇ ਉਹਨਾਂ ਨੇ ਸਵਾਲ ਪੁੱਛੇ ਸੀ ਤਾਂ ਉਹਦਾ ਜਵਾਬ ਦੇਣਾ ਚਾਹੀਦਾ ਸੀ।
ਜੀ।
ਹੁਣ ਕਿਸਾਨਾਂ ਦੇ ਨਾਲ ਭਿੜ ਜਾਣਾ, ਉਹ ਅੰਨਦਾਤਾ ਨੇ, ਉਹਨਾਂ ਨੂੰ ਤਾਂ ਸਿਰ ਝੁਕਾ ਕੇ ਗੱਲ ਕਰਨੀ ਚਾਹੀਦੀ ਸੀ ਉੱਥੇ ਐਮਐਲਏ ਸਾਹਿਬ ਨੂੰ।
ਜੀ। ਜੀ।
ਫਿਰ ਵਪਾਰੀਆਂ ਨਾਲ, ਬਿਨਾਂ ਵਪਾਰੀਆਂ ਤੋਂ ਪੰਜਾਬ ਕੀ ਹਿੰਦੁਸਤਾਨ ਨਹੀਂ ਚੱਲ ਸਕਦਾ।
ਹਿੰਦੁਸਤਾਨ
ਇਸ ਕਰਕੇ ਵਪਾਰੀਆਂ ਦੇ ਨਾਲ ਵੀ ਪਿਆਰ ਤੇ ਸਤਿਕਾਰ ਦੇ ਨਾਲ ਗੱਲ ਕਰਨੀ ਚਾਹੀਦੀ ਹੈ।
ਜੀ।
ਗੁੱਸਾ ਪਿੱਛੇ ਛੱਡ ਕੇ ਜਾਣਾ ਚਾਹੀਦਾ। ਫਿਰ ਅਸੀਂ ਉਹਦਾ ਕਹੀਏ ਕਿ ਅਸੀਂ ਕਿਹਾ ਹੀ ਨਹੀਂ ਜੀ, ਅਸੀਂ ਤਾਂ ਆਹ ਗੱਲ ਕੀਤੀ, ਉਹਦਾ ਫਾਇਦਾ ਨਹੀਂ ਹੈ। ਲੋਕ ਕਹਿਣ ਕਿ ਐਮਐਲਏ ਹੈ, ਲੋਕ ਕਹਿਣ ਕਿ ਸਾਡਾ ਭਰਾ ਹੈ, ਲੋਕ ਕਹਿਣ ਕਿ ਇਹ ਵਿਧਾਇਕ ਹੈ, ਫਿਰ ਤਾਂ ਆਦਮੀ ਕਹਿੰਦਾ ਕਿ ਹਾਂ।
ਜੀ।
ਇਸ ਕਰਕੇ ਪਹਿਲਾਂ ਆਪਾਂ ਕਹਿ ਦੇਣਾ ਫਿਰ ਪਿੱਛੇ ਹਟ ਜਾਣਾ, ਉਹਦਾ ਕੋਈ ਫਾਇਦਾ ਨਹੀਂ ਹੈ। ਗੁੱਸੇ ਨੂੰ ਛੱਡ ਕੇ ਮੈਂ ਸਮਝਦਾ ਹਾਂ ਕਿ ਆਪਾਂ ਨੂੰ ਅੱਗੇ ਵਧਣਾ ਚਾਹੀਦਾ।
ਜੀ। ਜੀ।
ਲੋਕਾਂ ਦਾ ਫਰਜ਼ ਬਣਦਾ ਹੈ, ਸਾਡਾ ਇਲਾਕਾ ਜਿਹੜਾ ਬਾਰਡਰ ਤੇ ਬੈਕਵਰਡ ਏਰੀਆ ਹੈਗਾ, ਜਿੱਥੇ ਕੀ ਜ਼ਿਆਦਾ ਤਰੱਕੀ ਨਹੀਂ ਹੋਈ ਸੀ। ਉੱਥੇ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਯੂਨੀਵਰਸਿਟੀ ਲੈ ਕੇ ਗਏ, ਉੱਥੇ state of art eye hospital ਲੈ ਕੇ ਗਿਆ ਮੈਂ, ਉੱਥੇ PGI ਲੈ ਕੇ ਗਿਆ। ਉਥੋਂ ਦੇ ਪਾਰਕ ਦੇਖਣ ਵਾਲੇ ਨੇ, ਪਾਰਕਾਂ ਦੇ ਵਿੱਚ LCDਆਂ ਲੱਗੀਆਂ, ਸਵੇਰੇ ਹਰਮੰਦਰ ਸਾਹਿਬ ਤੋਂ ਪ੍ਰਸਾਰਣ ਆਉਂਦਾ, ਉਦੋਂ ਹੀ ਚੱਲਦਾ ਉਹ। ਇਸ ਕਰਕੇ ਸਾਡਾ ਉੱਥੋਂ ਦਾ ਜਿਹੜਾ ਕੁਸ਼ਟ ਆਸ਼ਰਮ ਹੈ ਉਹ ਦੇਖਣ ਵਾਲਾ ਹੈ, ਸਾਡਾ ਅੰਧ ਵਿਦਿਆਲਿਆ ਦੇਖਣ ਵਾਲਾ ਹੈ, ਸਾਡੇ ਉੱਥੋਂ ਦੇ ਬੱਚਿਆਂ ਦੇ ਜਿਹੜੇ ਸਪੈਸ਼ਲ ਸਕੂਲ ਨੇ ਸਪੈਸ਼ਲ ਚਿਲਡਰਨਸ ਦੇ, ਉਹ ਦੇਖਣ ਵਾਲੇ ਨੇ। ਹੁਣ ਕੁਸ਼ਟ ਆਸ਼ਰਮ ਚੋਂ ਮੈਨੂੰ ਵੋਟਾਂ ਤਾਂ ਨਹੀਂ ਮਿਲਦੀਆਂ, ਠੀਕ ਹੈ ਨਾ? ਸੇਵਾ ਭਾਵਨਾ, ਪੋਲੀਟੀਸ਼ੀਅਨ ਜਦੋਂ ਬਣ ਜਾਂਦਾ ਹੈ ਤਾਂ ਉਹਨੂੰ ਸੇਵਾ ਭਾਵਨਾ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਉਹਨੂੰ ਕੜਤਨ ਦੇ ਨਾਲ, ਗੁੱਸੇ ਨਾਲ ਨਹੀਂ ਗੱਲ ਕਰਨੀ ਚਾਹੀਦੀ। ਕੋਈ ਕਿਸੇ ਨੂੰ ਆਦਮੀ ਮਾਰ ਨਹੀਂ ਸਕਦਾ, ਜਿਸ ਕੋ ਰਾਖੇ ਸਾਈਂ ਮਾਰ ਸਕੇ ਨਾ ਕੋਈ। ਜੇ ਬੰਦਾ ਕੋਈ MLA MP ਬਣ ਜਾਂਦਾ ਜਾਂ ਕਹਿੰਦਾ ਕਿ ਮੈਂ ਜੀ ਮੰਤਰੀ ਬਣ ਗਿਆ ਕਿ ਮੈਂ ਇਹਨੂੰ ਖਾ ਜਾਵਾਂਗਾ, ਕੋਈ ਕਿਸੇ ਨੂੰ ਨਹੀਂ ਖਾ ਸਕਦਾ, ਪਰਮਾਤਮਾ ਨਾ ਕਿਸੇ ਨੂੰ ਮਾਰੇ। ਇਸ ਕਰਕੇ ਬੰਦੇ ਨੂੰ ਹਮੇਸ਼ਾ ਹੀ ਨੀਵਾਂ ਹੋ ਕੇ ਚੱਲਣਾ ਚਾਹੀਦਾ। ਨਾਨਕ ਨੀਵਾਂ ਜੋ ਚੱਲੇ ਲਾਗੇ ਨਾ ਤਾਤੀ ਵਾਓ। ਠੰਡੇ ਹੋ ਕੇ ਚੱਲਣਾ ਚਾਹੀਦਾ, ਲੋਕਾਂ ਦੀ ਸਮੱਸਿਆ ਨੂੰ ਸੁਣਨਾ ਚਾਹੀਦਾ। ਪਤਾ ਨਹੀਂ ਉਹ ਕਿਹੜੇ ਮੂਡ ਸੀ ਜਾਂ ਕੀ ਨਹੀਂ ਸੀ, ਜਾਂ ਉਹ ਬਿਮਾਰ ਸੀਗੇ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਜਾਂ ਬਲੱਡ ਪ੍ਰੈਸ਼ਰ ਦੀ ਕੋਈ ਪ੍ਰੋਬਲਮ ਸੀਗੀ, ਬੰਦਾ ਕਈ ਵਾਰ ਕਹਿ ਦਿੰਦਾ ਹੈ। ਇਸ ਕਰਕੇ ਇਹਨਾਂ ਗੱਲਾਂ ਨੂੰ ਛੱਡ ਕੇ ਆਪਾਂ ਨੂੰ ਇਲਾਕੇ ਨੂੰ ਅੱਗੇ ਵਧਾਉਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਪਿੰਕੀ ਜੀ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ। ਸੋ ਇਹ ਸਨ ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ parminder singh pinki, ਜਿਨ੍ਹਾਂ ਦੇ ਨਾਲ ਪੰਜਾਬ ਕਾਂਗਰਸ ਦੇ ਮੌਜੂਦਾ ਹਾਲਾਤ ਦੇ ਨਾਲ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਉੱਤੇ ਗੱਲਬਾਤ ਕੀਤੀ ਤੇ ਨਾਲੇ ਹੀ ਇਹ ਗੱਲ ਕਹਿੰਦੇ ਦਿਖਾਈ ਦਿੱਤੇ ਕਿ ਜਿਹੜੀ ਬੀਬੀ ਦੇ ਵੱਲੋਂ ਉਸ IPS ਅਧਿਕਾਰੀ ਦੇ ਨਾਲ ਬੇਵਕੂਫੀ ਕੀਤੀ ਗਈ ਹੈ, ਉਸ ਦੇ ਉੱਤੇ ਤੁਰੰਤ ਐਕਸ਼ਨ ਲਿਆ ਜਾਵੇ, ਨਹੀਂ ਤਾਂ ਇਹਨਾਂ ਦੇ ਵੱਲੋਂ ਇੱਕ ਨੋਟਿਸ ਭੇਜ ਦਿੱਤਾ ਗਿਆ ਤੇ ਮਾਫੀ ਮੰਗਣ ਲਈ ਕਿਹਾ ਗਿਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ। ਅਗਲੀ ਵਾਰੀ ਫੇਰ ਹਾਜ਼ਰ ਹੋਵਾਂਗੇ ਕਿਸੇ ਖਾਸ ਸ਼ਖਸੀਅਤ ਦੇ ਨਾਲ, ਕਰਾਂਗੇ ਪੰਜਾਬ ਦੇ ਮਸਲਿਆਂ ਦੇ ਉੱਤੇ ਗੱਲਬਾਤ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Sky News Punjab. ਸਤਿ ਸ਼੍ਰੀ ਅਕਾਲ।